ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਪਿਆਜ਼ ਆਲੂ ਦੇ ਭਰਵਾਂ ਬਹੁਤ ਟੇਸਟੀ ਪਕੌੜੇ, ਜਿਹੜੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਤੇ ਚਲੋ ਆਪਾਂ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ ਬਿਲਕੁਲ ਸਿੰਪਲ ਤੇ ਦੇਸੀ ਤਰੀਕੇ ਨਾਲ। ਸਭ ਤੋਂ ਪਹਿਲਾਂ ਆਪਾਂ ਇੱਥੇ ਮੀਡੀਅਮ ਸਾਈਜ਼ ਦੇ ਜਿਹੜੇ ਤਿੰਨ ਪਿਆਜ਼ ਲੈ ਲਏ ਕਿ ਇਹਨਾਂ ਨੂੰ ਆਪਾਂ ਛਿੱਲ ਲਵਾਂਗੇ। ਛਿੱਲ ਕੇ ਤੇ ਨਾਲ ਹੀ ਆਪਾਂ ਇਹਦੇ ਥੋੜ੍ਹਾ ਜਿਹਾ ਹਰਾ ਧਨੀਆ ਲੈ ਲਵਾਂਗੇ, ਹਰੀਆਂ ਮਿਰਚਾਂ ਤੇ ਇੱਕ ਪੀਸ ਅਦਰਕ ਦਾ 1 ਇੰਚ ਦਾ। ਤੇ ਇਹ ਤਿੰਨੇ ਜਿਹੜੇ ਪਿਆਜ਼ ਆਪਾਂ ਨੂੰ ਛਿੱਲ ਕੇ ਧੋ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਲੱਛਿਆਂ 'ਚ ਕੱਟ ਲਵਾਂਗੇ ਤੇ ਪਤਲੇ ਪਤਲੇ ਲੱਛਿਆਂ 'ਚ ਕੱਟਣਾ ਹੈਗਾ ਇਹਨੂੰ, ਜਿਹੜੇ ਪਿਆਜ਼ ਹੈਗੇ, ਤਾਂ ਕਿ ਜਿਹੜਾ ਆਪਾਂ ਇਹਦਾ ਮਸਾਲਾ ਹੈਗਾ ਜਿਹੜਾ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਵੇ ਤੇ ਜਿਹੜਾ ਕਿ ਆਪਾਂ ਨੂੰ ਕੋਟਿੰਗ ਕਰਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਤਾਂ ਬਿਲਕੁਲ ਪਤਲੇ ਲੱਛਿਆਂ ਦੇ ਵਿੱਚ ਇਹਨਾਂ ਨੂੰ ਆਪਾਂ ਕਟਿੰਗ ਕਰ ਲਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜੇ ਕੋਈ ਵੀਡੀਓ ਪਹਿਲੀ ਵਾਰ ਆਪਣੇ ਚੈਨਲ ਤੇ ਦੇਖ ਰਿਹਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਘੰਟੀ ਵਾਲਾ ਬਟਨ ਆ ਜਿਹੜਾ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ ਤੇ ਤੁਸੀਂ ਵੀਡੀਓ ਜਿਹੜੀ ਦੇਖ ਸਕੋ। ਜੇ ਕੋਈ ਫੇਸਬੁੱਕ ਤੇ ਦੇਖ ਰਿਹਾ ਆਪਣੀ ਵੀਡੀਓ ਤਾਂ ਫੇਸਬੁੱਕ ਪੇਜ ਨੰਬਰ 1 ਰਸੋਈ ਨੂੰ ਫੋਲੋ ਕਰ ਲੈਣਾ ਤੇ ਜਿਹੜੀਆਂ ਆਪਣੀਆਂ ਵੀਡੀਓ ਤੁਸੀਂ ਦੇਖ ਸਕਦੇ ਹੋਗੇ। ਤੇ ਜਿਹੜੇ ਪਿਆਜ਼ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਲੱਛਿਆਂ 'ਚ ਕਟਿੰਗ ਕਰ ਲਿਆ ਗਾ ਤੇ ਹੁਣ ਆਪਾਂ ਜਿਹੜਾ ਇੱਕ ਮਸਾਲਾ ਬਣਾਵਾਂਗੇ ਰਗੜ ਕੇ ਇਹਦੇ ਵਿੱਚ ਪਾਉਣ ਵਾਸਤੇ। ਤੇ ਇਹਨਾਂ ਨੂੰ ਆਪਾਂ ਖੋਲ੍ਹ ਲਿਆ, ਲੱਛੇ ਇਸ ਤਰ੍ਹਾਂ ਖੁੱਲ੍ਹ ਜਾਣਗੇ ਇਹ ਸਾਰੇ ਆਰਾਮ ਨਾਲ, ਕਿਉਂਕਿ ਉੱਪਰਲਾ ਪਾਰਟ ਆ ਜਿਹੜਾ ਆਪਾਂ ਹਟਾਤਾ ਸੀ ਤੇ ਲੱਛੇ ਆਸਾਨੀ ਨਾਲ ਖੁੱਲ੍ਹ ਜਾਂਦੇ ਨੇ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਧਨੀਆ ਪਾ ਲਿਆ, ਮਤਲਬ ਕਿ ਕੱਟ ਕੇ ਇਹਦੇ ਵਿੱਚ ਫਰੈਸ਼ ਵਾਲਾ। ਤੇ ਇੱਧਰ ਆਪਾਂ ਇੱਕ ਕੁੰਡਾ ਲੈ ਲਿਆ, ਕੁੰਡੇ ਦੇ ਵਿੱਚ ਆਪਾਂ ਜਿਹੜਾ ਮਸਾਲਾ ਬਣਾਉਣਾ ਉਹ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ 7-8 ਮਿਰਚਾਂ ਨੇ ਜਿਹੜੀਆਂ ਹਰੀਆਂ ਉਹ ਲੈ ਲਈਆਂ ਤੇ ਇੱਕ ਪੀਸ ਜਿਹੜਾ ਅਦਰਕ ਦਾ ਹੈਗਾ 1.5 ਇੰਚ ਦਾ ਉਹਨੂੰ ਲੈ ਲਿਆ ਤੇ ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਕੇ ਜਿਹੜਾ ਮਸਾਲਾ ਤਿਆਰ ਕਰ ਲਵਾਂਗੇ। ਤੇ ਉਸ ਤੋਂ ਬਾਅਦ ਹੀ ਆਪਾਂ ਜਿਹੜਾ ਪਿਆਜ਼ ਵਾਲਾ ਮਸਾਲਾ ਬਣਾਵਾਂਗੇ। ਤੇ ਆਪਾਂ ਬਿਲਕੁਲ ਸਿੰਪਲ ਤੇ ਦੇਸੀ ਤਰੀਕੇ ਨਾਲ ਜਿਹੜੀ ਵੀ ਰੈਸਪੀ ਬਣਾ ਕੇ ਤਿਆਰ ਕਰਦੇ ਹਾਂ, ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰ ਜਿਹੜੀ ਇਹ ਆਲੂ ਪਿਆਜ਼ ਦੇ ਪਕੌੜਿਆਂ ਦੀ ਰੈਸਪੀ ਹੈਗੀ, ਟਰਾਈ ਜ਼ਰੂਰ ਕਰਨਾ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ ਕਿ ਪਕੌੜੇ। ਆਪਾਂ ਕਈ ਤਰੀਕਿਆਂ ਨਾਲ ਬਣਾਉਂਦੇ ਹਾਂ, ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਣਾ। ਤੇ ਜਿਹੜਾ ਪੀਸਿਆ ਹੋਇਆ ਮਸਾਲਾ ਸੀ ਉਹ ਪਾ ਲਿਆ ਆਪਾਂ ਇੱਕ ਚਮਚੇ ਦੇ ਕਰੀਬ ਭਰ ਕੇ। ਉਸ ਤੋਂ ਬਾਅਦ ਸਵਾਦ ਅਨੁਸਾਰ ਜਿਹੜਾ ਨੂਣ ਪਾ ਲਿਆ ਗਾ ਤੇ ਇੱਕ ਚਮਚਾ ਹਲਦੀ ਪਾ ਲਈ ਆ, ਥੋੜ੍ਹਾ ਜਿਹਾ ਗਰਮ ਮਸਾਲਾ ਤੇ ਥੋੜ੍ਹਾ ਜਿਹਾ ਆਪਾਂ ਪਾ ਲਿਆ ਜੀਰੇ ਦਾ ਮਸਾਲਾ। ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਲਾਲ ਮਿਰਚ ਪਾ ਲਈ, ਕਿਉਂਕਿ ਹਰੀ ਮਿਰਚ ਆਪਾਂ ਪਹਿਲਾਂ ਪਾਈ ਹੋਈ ਹੈਗੀ। ਤੇ ਅੱਧਾ ਚਮਚਾ ਜਵੈਣ ਨੂੰ ਆਪਾਂ ਹੱਥਾਂ 'ਚ ਮਸਲ ਕੇ ਪਾ ਲਿਆ, ਅੱਧਾ ਚਮਚਾ ਜੀਰਾ ਪਾ ਤਾ।
ਤੇ ਉਸ ਤੋਂ ਬਾਅਦ ਆਪਾਂ 5-6 ਚਮਚ ਜਿਹੜੇ ਹੈਗੇ ਬੇਸਨ ਦੇ ਐਡ ਕਰ ਲਵਾਂਗੇ ਇਹਦੇ ਵਿੱਚ। ਬਾਕੀ ਤੁਸੀਂ ਦੇਖ ਕੇ ਵੀ ਚੈੱਕ ਕਰਕੇ ਜਿਹੜਾ ਮਸਾਲਾ ਦੇ ਵਿੱਚ ਬੇਸਨ ਆ ਤੁਸੀਂ ਐਡ ਕਰ ਸਕਦੇ ਹੋ। ਇੱਥੇ ਆਪਾਂ 3 ਤੋਂ 4 ਚਮਚ ਹੈਗੇ ਜਿਹੜੇ ਆਪਾਂ ਐਡ ਕਰ ਲਿਆ ਬੇਸਨ ਦੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ 2 ਚਮਚੇ ਹੈਗੇ ਜਿਹੜੇ ਸਰ੍ਹੋਂ ਦੇ ਤੇਲ ਦੇ ਪਾ ਲਵਾਂਗੇ ਇਹਦੇ ਵਿੱਚ। ਸਰ੍ਹੋਂ ਦੇ ਤੇਲ ਨੂੰ ਗਰਮ ਕਰਕੇ ਠੰਡਾ ਕੀਤਾ ਹੋਇਆ, ਤਾਂ ਕਰਕੇ ਇਹਦੀ ਸਮੈਲ ਆ ਜਿਹੜੀ ਉਹ ਨਹੀਂ ਆਉਂਦੀ ਹੈਗੀ ਗੀ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਦੇ ਵਿੱਚ ਕੋਈ ਵੀ ਪਾਣੀ ਨਹੀਂ ਆਪਾਂ ਐਡ ਕਰਦੇ ਹੈਗੇ ਗੇ, ਕਿਉਂਕਿ ਆਪਾਂ ਇਹਨੂੰ ਚੰਗੀ ਤਰ੍ਹਾਂ ਹਲਕੇ ਹੱਥਾਂ ਦੇ ਨਾਲ ਮਿਕਸ ਕਰਕੇ ਪਿਆਜ਼ਾਂ ਨੂੰ ਥੋੜ੍ਹੀ ਦੇਰ ਵਾਸਤੇ ਰੈਸਟ 'ਤੇ ਰੱਖ ਦਾਂਗੇ, ਜਿਹੜਾ ਕਿ ਪਾਣੀ ਪਿਆਜ਼ਾਂ ਦਾ ਪਾਣੀ ਹੈਗਾ ਉਹ ਰਿਲੀਜ਼ ਹੋ ਜਾਊਗਾ। ਅਦਰਵਾਈਜ਼ ਉਸ ਤੋਂ ਬਾਅਦ ਆਪਾਂ ਨੂੰ ਜ਼ਰੂਰਤ ਮਹਿਸੂਸ ਹੋਈ ਤਾਂ ਆਪਾਂ ਇਹਦੇ ਵਿੱਚ ਪਾਣੀ ਹੈਗਾ ਜਿਹੜਾ ਐਡ ਕਰ ਲਵਾਂਗੇ। ਜਦ ਤੱਕ ਆਪਾਂ ਇਹਨੂੰ ਰੈਸਟ 'ਤੇ ਰੱਖਦੇ ਹਾਂ, ਉਨੀ ਦੇਰ ਆਪਾਂ ਜਿਹੜੇ ਆਲੂ ਹੈਗੇ, ਇੱਧਰ ਆਲੂਆਂ ਦਾ ਮਸਾਲਾ ਬਣਾਉਣਾ ਹੈਗਾ, ਉਹ ਆਪਾਂ ਆਲੂ ਉਬਾਲ ਕੇ ਠੰਡੇ ਕਰ ਲੈਣੇ ਹੈਗੇ ਅਤੇ ਜਿਹੜਾ ਛਿਲਕਾ ਇਹਨਾਂ ਦਾ ਉਤਾਰ ਲਵਾਂਗੇ। ਇੱਥੇ ਆਪਾਂ 6 ਤੋਂ 7 ਆਲੂ ਜਿਹੜੇ ਹੈਗੇ ਉਬਾਲ ਕੇ ਠੰਡੇ ਕਰਕੇ ਛਿੱਲ ਲਵਾਂਗੇ। ਤੇ ਇਹ ਉਬਲੇ ਹੋਏ ਆਲੂ ਹੈਗੇ ਤੇ ਇਹਨਾਂ ਨੂੰ ਆਪਾਂ ਨੇ ਛਿੱਲ ਲਿਆ ਗਾ, ਬਿਲਕੁਲ ਠੰਡੇ ਕਰ ਲਏ। ਤੇ ਇੱਧਰ ਆਪਾਂ ਨਾਲ ਹੀ ਥੋੜ੍ਹਾ ਜਿਹਾ ਧਨੀਆ ਲੈ ਲਿਆ ਗਾ, ਧਨੀਆ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਤੇ ਉਸ ਤੋਂ ਬਾਅਦ ਆਲੂਆਂ ਨੂੰ ਚਾਹੇ ਤੁਸੀਂ ਹੱਥ ਨਾਲ ਮੈਸ਼ ਕਰ ਸਕਦੇ ਹੋ, ਨਹੀਂ ਕੱਦੂਕਸ ਨਾਲ, ਜਾਂ ਫਿਰ ਮੈਸ਼ਰ ਨਾਲ ਵੀ ਮੈਸ਼ ਕਰ ਸਕਦੇ ਹੋ, ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਵੇਂ ਹੀ ਕਰ ਸਕਦੇ ਹੋ। ਜਿਹੜਾ ਆਪਾਂ ਇਹਦਾ ਮਸਾਲਾ ਬਣਾਉਣਾ ਹੁਣ, ਤੇ ਮੈਂ ਆਲੂ ਠੰਡੇ ਨੇ ਤੇ ਇਹਨਾਂ ਨੂੰ ਹੱਥਾਂ ਨਾਲ ਹੀ ਇਸ ਤਰ੍ਹਾਂ ਮੈਸ਼ ਕਰ ਲੂੰਗੀ ਬਿਲਕੁਲ ਬਰੀਕ ਬਰੀਕ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਪਾਉਣੇ ਹੈਗੇ ਉਹ ਐਡ ਕਰ ਲਵਾਂਗੇ। ਜ਼ਿਆਦਾ ਮਸਾਲੇ ਆਪਾਂ ਪਾਉਂਦੇ ਨਹੀਂ, ਕਿਉਂਕਿ ਪਹਿਲਾਂ ਆਪਾਂ ਜਿਹੜਾ ਇਹ ਪਿਆਜ਼ ਵਾਲਾ ਮਸਾਲਾ ਹੈਗਾ ਉਹ ਬਣਾਇਆ, ਉਹਦੇ ਵਿੱਚ ਆਪਾਂ ਨੇ ਕਾਫੀ ਸਾਰੇ ਮਸਾਲੇ ਐਡ ਕੀਤੇ ਨੇਗੇ, ਤਾਂ ਕਰਕੇ ਜਿਹੜਾ ਲੂਣ ਮਿਰਚ ਆ ਉਹ ਵੀ ਤੁਸੀਂ ਦੇਖ ਕੇ ਐਡ ਕਰਨਾ ਇਹਦੇ ਵਿੱਚ, ਕਿਉਂਕਿ ਇਹ ਆਪਾਂ ਪਿਆਜ਼ਾਂ ਦੇ ਪਹਿਲਾਂ ਮਤਲਬ ਕਿ ਵਿੱਚ ਭਰਾਂਗੇ ਪਿਆਜ਼ਾਂ ਦੇ। ਕੁੱਟਿਆ ਹੋਇਆ ਇਹਦੇ ਵਿੱਚ ਆਪਾਂ ਮਸਾਲਾ ਪਾ ਲਵਾਂਗੇ ਜਿਹੜਾ, ਤੇ ਉਸ ਤੋਂ ਬਾਅਦ ਸਵਾਦ ਅਨੁਸਾਰ ਨੂਣ ਪਾ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਜੀਰਾ ਪਾ ਲਵਾਂਗੇ, ਜੀਰਾ ਪਾਊਡਰ, ਤੇ ਥੋੜ੍ਹਾ ਜਿਹਾ ਚਾਟ ਮਸਾਲਾ। ਤੇ ਇਹ ਮਸਾਲੇ ਨੂੰ ਸਾਰੇ ਨੂੰ ਆਪਾਂ ਕਰ ਲਵਾਂਗੇ ਆਲੂਆਂ ਦੇ ਵਿੱਚ ਮਿਕਸ। ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਆਲੂ ਦੇ ਛੋਟੇ ਛੋਟੇ ਬੋਲ ਬਣਾ ਦੇਵਾਂਗੇ। ਥੋੜ੍ਹਾ ਜਿਹਾ ਹੱਥਾਂ ਦੇ ਉੱਤੇ ਤੇਲ ਲਾ ਲਓ, ਵੈਸੇ ਤਾਂ ਨਹੀਂ ਚਿਪਕਦੇ ਹੈਗੇ, ਪਰ ਥੋੜ੍ਹਾ ਜਿਹਾ ਤੇਲ ਲਾ ਕੇ ਤੇ ਇਸ ਤਰ੍ਹਾਂ ਛੋਟੇ ਛੋਟੇ ਜਿਹੜੇ ਬੋਲ ਆਪਾਂ ਬਣਾ ਕੇ ਤਿਆਰ ਕਰ ਲਵਾਂਗੇ। ਤੇ ਇੰਨੀ ਦੇਰ ਜਿਹੜਾ ਆਪਣਾ ਪਿਆਜ਼ ਵਾਲਾ ਮਸਾਲਾ ਉਹ ਰੈਸਟ ਕਰਕੇ ਜਿਹੜਾ ਪਾਣੀ ਰਿਲੀਜ਼ ਕਰਨਾ ਉਹਨੇ ਉਹ ਕਰ ਦੂਗਾ, ਤੇ ਜੇ ਜ਼ਰੂਰਤ ਪਈ ਤਾਂ ਆਪਾਂ ਜਿਹੜਾ ਪਾਣੀ ਹੈਗਾ ਐਡ ਕਰ ਲਵਾਂਗੇ। ਤੇ ਇਹਦੇ ਆਪਾਂ ਇਸ ਤਰ੍ਹਾਂ ਸਾਰੇ ਦੇ ਬੋਲ ਬਣਾ ਕੇ ਤਿਆਰ ਕਰ ਲਵਾਂਗੇ। ਫਿਰ ਫਟਾਫਟ ਇਹਨਾਂ ਨੂੰ ਆਪਾਂ ਫਰਾਈ ਕਰ ਲਵਾਂਗੇ। ਸਾਰੇ ਆਪਾਂ ਨੇ ਬੋਲ ਬਣਾ ਲਏ ਹੈ। ਮੇਰੇ ਕੋਲੇ ਘੱਟ ਤੋਂ ਘੱਟ 14-15 ਜਿਹੜੇ ਬੋਲ ਬਣ ਕੇ ਤਿਆਰ ਹੋ ਗਏ ਨੇਗੇ 6-7 ਆਲੂਆਂ ਤੋਂ। ਇੱਧਰ ਆਪਾਂ ਨੂੰ ਬੈਟਰ ਨੂੰ ਟਰਾਂਸਫਰ ਕਰ ਲਿਆ ਗਾ ਦੂਸਰੇ ਭਾਂਡੇ ਦੇ ਵਿੱਚ, ਖੁੱਲ੍ਹੇ ਦੇ ਵਿੱਚ। ਅਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਪਾਣੀ ਕਾਫੀ ਜ਼ਿਆਦਾ ਰਿਲੀਜ਼ ਹੋ ਗਿਆ ਗਾ। ਥੋੜ੍ਹਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਤੁਮਕਾ ਐਡ ਕਰ ਲਵਾਂਗੇ, 1-2 ਚਮਚੇ, ਅਤੇ ਉਸ ਤੋਂ ਬਾਅਦ ਇਹ ਥੋੜ੍ਹਾ ਜਿਹਾ ਜ਼ਿਆਦਾ ਮਤਲਬ ਕਿ ਪਤਲਾ ਹੋ ਜਾਊਗਾ। ਅਤੇ ਆਸਾਨੀ ਨਾਲ ਇਸ ਤਰ੍ਹਾਂ ਆਪਾਂ ਇੱਕ ਪੀਸ ਲੈਣਾ ਆਲੂ ਵਾਲੇ ਮਸਾਲੇ ਦਾ ਅਤੇ ਚੰਗੀ ਤਰ੍ਹਾਂ ਪਿਆਜ਼ਾਂ ਦੇ ਵਿੱਚ ਕੋਟ ਕਰਨਾ। ਤੇਲ ਗਰਮ ਹੈ ਅਤੇ ਫਟਾਫਟ ਆਪਾਂ ਇਹਨਾਂ ਨੂੰ ਫਰਾਈ ਕਰਨ ਵਾਸਤੇ ਪਾ ਦੇਵਾਂਗੇ। ਇਸ ਤਰ੍ਹਾਂ ਹੀ ਆਪਾਂ ਬਾਕੀ ਜਿਹੜੇ ਬੋਲ ਹੈਗੇ ਉਹਨਾਂ ਨੂੰ ਮਸਾਲੇ 'ਚ ਕੋਟ ਕਰ ਕਰਕੇ ਇਸ ਤਰ੍ਹਾਂ ਪਾ ਦੇਵਾਂਗੇ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਆਪਾਂ ਫਰਾਈ ਕਰ ਲਵਾਂਗੇ। ਅਤੇ ਉੱਪਰੋਂ ਇਹ ਕ੍ਰਿਸਪੀ ਅਤੇ ਵਿੱਚੋਂ ਸੋਫਟ ਆਲੂ ਦਾ ਮਸਾਲਾ ਵਾਲੇ ਇਹ ਆਲੂ ਪਿਆਜ਼ ਮਸਾਲਾ ਪਕੌੜੇ ਜਿਹੜੇ ਬਣ ਕੇ ਤਿਆਰ ਹੋ ਜਾਣਗੇ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ ਅਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੇ ਨੇਗੇ। ਇੱਕ ਵਾਰੀ ਇਸ ਤਰ੍ਹਾਂ ਮਤਲਬ ਕਿ ਪਿਆਜ਼ ਆਲੂ ਦੇ ਜਿਹੜੇ ਪਕੌੜੇ ਆ ਤੁਸੀਂ ਬਣਾ ਕੇ ਤਿਆਰ ਕਰਨੇ ਹੈਗੇ ਅਤੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਅਤੇ ਆਪਾਂ ਕਈ ਤਰੀਕਿਆਂ ਨਾਲ ਜਿਹੜੇ ਆਲੂ ਪਿਆਜ਼ ਦੇ ਪਕੌੜੇ ਆਪਾਂ ਬਣਾ ਬਣਾ ਕੇ ਤਿਆਰ ਕਰਦੇ ਹੈਗੇ ਅੱਡੋ ਅੱਡ ਤਰੀਕਿਆਂ ਨਾਲ। ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਣੇ, ਬਹੁਤ ਜ਼ਿਆਦਾ ਟੇਸਟੀ, ਕ੍ਰਿਸਪੀ, ਸੋਫਟ ਬਣ ਕੇ ਤਿਆਰ ਹੁੰਦੇ ਨੇਗੇ। ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ ਅਤੇ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਚਟਨੀ ਦੇ ਨਾਲ ਆ ਜਿਹੜਾ ਤੁਸੀਂ ਖਾ ਸਕਦੇ ਹੋਗੇ, ਅਤੇ ਚਾਹੇ ਹਰੀ ਚਟਨੀ ਦੇ ਨਾਲ, ਚਾਹੇ ਲਾਲ ਕੈਚਅਪ ਦੇ ਨਾਲ, ਅਤੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਬਣਾ ਕੇ ਟਰਾਈ ਜ਼ਰੂਰ ਕਰਨਾ ਇਸ ਤਰ੍ਹਾਂ ਦੇ ਜਿਹੜੇ ਪਕੌੜੇ ਨੇਗੇ। ਅਤੇ ਇਹਨਾਂ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਬਿਲਕੁਲ ਸੇਕ ਲਿਆ ਗਾ ਅਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਕੱਢ ਕੇ ਅਤੇ ਆਪਾਂ ਇਹਨਾਂ ਨੂੰ ਇੱਕ ਥਾਲੀ 'ਚ ਰੱਖ ਲਵਾਂਗੇ। ਐਕਸਟਰਾ ਤੇਲ ਹੈਗਾ ਜਿਹੜਾ ਉਹ ਸੁੱਕ ਜੂਗਾ ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਤੁਹਾਨੂੰ ਤੋੜ ਕੇ ਦਿਖਾਵਾਂਗੇ। ਬਹੁਤ ਜ਼ਿਆਦਾ ਅੰਦਰੋਂ ਸੋਫਟ ਅਤੇ ਜਿਹੜੀ ਆਲੂ ਦੀ ਸਟਫਿੰਗ ਵਾਲੇ ਜਿਹੜੇ ਇਹ ਪਕੌੜੇ ਨੇਗੇ, ਬਹੁਤ ਹੀ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਇੱਕ ਵਾਰੀ ਬਣਾ ਕੇ ਤਿਆਰ ਕਰਨਾ, ਬਹੁਤ ਹੀ ਜਲਦੀ ਬਣ ਜਾਂਦੇ ਨੇਗੇ। ਅਤੇ ਇਸ ਤਰ੍ਹਾਂ ਹੀ ਆਪਾਂ ਜਿਹੜਾ ਦੂਸਰਾ ਬੈਚ ਆ ਉਹ ਵੀ ਤਿਆਰ ਕਰ ਲਿਆ ਗਾ ਅਤੇ ਹੁਣ ਆਪਾਂ ਇਹਨਾਂ ਨੂੰ ਹਰੀ ਚਟਨੀ ਦੇ ਨਾਲ ਸਰਵ ਕਰ ਲਵਾਂਗੇ। ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਹੈਗੀ। ਅੰਦਰੋਂ ਬਹੁਤ ਹੀ ਜ਼ਿਆਦਾ ਸੋਫਟ ਬਣ ਕੇ ਤਿਆਰ ਹੋਈ ਹੈ ਅਤੇ ਬਹੁਤ ਹੀ ਟੇਸਟੀ ਹੈਗੀ। ਟਰਾਈ ਕਰਨਾ ਅਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਇਸ ਤਰ੍ਹਾਂ ਦੀਆਂ ਹੋਰ ਨਵੀਆਂ ਰੈਸਪੀਆਂ ਦੇਖਣ ਵਾਸਤੇ ਆਪਣੇ ਚੈਨਲ YouTube number 1 Rosai ਨੂੰ ਸਬਸਕ੍ਰਾਈਬ ਕਰ ਲੈਣਾ ਅਤੇ Facebook page number 1 Rosai ਨੂੰ ਫੋਲੋ ਕਰਨਾ। ਅਤੇ ਇਸ ਤਰ੍ਹਾਂ ਦੀਆਂ ਰੈਸਪੀਆਂ ਦੇਖਣ ਵਾਸਤੇ ਸਿੰਪਲ ਅਤੇ ਸੌਖੇ ਤਰੀਕੇ ਨਾਲ। ਅਤੇ ਜਲਦੀ ਮਿਲਦੇ ਹਾਂ ਆਪਾਂ ਹੋਰ ਨਵੀਂ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।